ਡਿਜੀਟਲ ਇੰਡੀਆ ਦੇ ਯੁੱਗ ਵਿੱਚ YouTube ਨਾ ਸਿਰਫ ਮਨੋਰੰਜਨ ਲਈ ਇੱਕ ਪਲੇਟਫਾਰਮ ਵਜੋਂ ਉੱਭਰਿਆ ਹੈ, ਸਗੋਂ ਹੁਣ ਇਹ ਲੋਕਾਂ ਲਈ ਰੋਜ਼ਗਾਰ ਅਤੇ ਮਾਨਤਾ ਦਾ ਵੀ ਇੱਕ ਵੱਡਾ ਸਰੋਤ ਬਣ ਗਿਆ ਹੈ। ਅੱਜ ਦੇ ਸਮੇਂ ਦੇ ਵਿੱਚ ਸਿਰਫ ਪੜ੍ਹੇ ਲਿਖੇ ਨੌਜਵਾਨ ਹੀ ਨਹੀਂ, ਸਗੋਂ ਪੇਂਡੂ ਖੇਤਰਾਂ ਦੇ ਲੋਕ, ਬੱਚੇ, ਬਜ਼ੁਰਗ, ਔਰਤਾਂ, ਇੱਥੋਂ ਤੱਕ ਕਿ ਵੱਡੀਆਂ ਹਸਤੀਆਂ ਵੀ YouTube ਰਾਹੀਂ ਬਹੁਤ ਸਾਰਾ ਪੈਸਾ ਕਮਾ ਰਹੀਆਂ ਹਨ। ਪਰ ਕੀ ਤੁਸੀਂ ਜਾਣਦੇ ਹੋ ਕਿ ਭਾਰਤ ਦਾ ਸਭ ਤੋਂ ਅਮੀਰ ਯੂਟਿਊਬਰ ਕੌਣ ਹੈ? ਤਾਂ ਆਓ ਉਸ ਬਾਰੇ ਜਾਣਦੇ ਹਾਂ। ਉਸ ਦਾ ਨਾਮ ਹੈ ਭੁਵਨ ਬਾਮ। ਉਹ ਨਾ ਤਾਂ ਸਿਰਫ ਇੱਕ ਕੈਰੀ ਮਿਨਾਤੀ ਹੈ, ਸਗੋਂ ਇੱਕ ਤਕਨੀਕੀ ਮਾਹਰ ਵੀ ਹੈ, ਜਿਸ ਨੂੰ ਦੁਨੀਆ ਟੈਕਨੀਕਲ ਗੁਰੂ ਜੀ ਵਜੋਂ ਜਾਣਦੀ ਹੈ। ਉਸ ਦੇ ਬੀਬੀ ਕੀ ਬੇਲਾ ਦੇ ਵੀਡੀਓ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹਨ। ਅੱਜ ਭੁਵਨ ਨਾ ਸਿਰਫ YouTube ਦੀ ਦੁਨੀਆ ਵਿੱਚ, ਸਗੋਂ ਐਕਟਿੰਗ 'ਚ ਵੀ ਆਪਣੀ ਕਾਬਲੀਅਤ ਸਾਬਿਤ ਕਰ ਰਿਹਾ ਹੈ। ਉਸ ਦੀ ਤਾਜ਼ਾ ਖਬਰ ਵੈਬ ਸੀਰੀਜ਼ ਇਨ੍ਹੀਂ ਦਿਨੀਂ ਟ੍ਰੈਂਡ ਕਰ ਰਹੀ ਹੈ। ਹਾਲਾਂਕਿ ਭੁਵਨ ਨੇ ਇਸ ਤੱਕ ਪਹੁੰਚਣ ਲਈ ਕਾਫੀ ਮਿਹਨਤ ਵੀ ਕੀਤੀ ਹੈ। ਆਓ ਜਾਣਦੇ ਹਾਂ ਭੁਵਨ ਦੇ ਜ਼ੀਰੋ ਤੋਂ ਹੀਰੋ ਬਣਨ ਤੱਕ ਦੀ ਕਹਾਣੀ। ਗੁਜਰਾਤ ਦੇ ਵਡੋਦਰਾ ਵਿੱਚ ਜਨਮੇ ਭੁਵਨ ਬਾਮ ਦਾ ਪੂਰਾ ਨਾਮ ਭੁਵਨ ਅਰਵਿੰਦਰਾ ਸ਼ੰਕਰ ਬਾਮ ਹੈ। ਉਹ ਭਾਵੇਂ ਵਡੋਦਰਾ ਵਿੱਚ ਪੈਦਾ ਹੋਇਆ ਹੈ, ਪਰ ਉਸ ਦਾ ਪਾਲਣ ਪੋਸ਼ਣ ਅਤੇ ਪੜ੍ਹਾਈ ਦਿੱਲੀ ਦੇ ਵਿੱਚ ਹੋਈ ਹੈ। ਭੁਵਨ ਨੇ ਦਿੱਲੀ ਦੇ ਗ੍ਰੀਨਫੀਲਡ ਸਕੂਲ ਅਤੇ ਸ਼ਹੀਦ ਭਗਤ ਸਿੰਘ ਕਾਲਜ ਤੋਂ ਆਪਣੀ ਪੜ੍ਹਾਈ ਪੂਰੀ ਕੀਤੀ ਹੈ। ਭੁਵਨ ਪਹਿਲਾ ਯੂਟਿਊਬਰ ਹੈ ਜਿਸ ਦੇ ਵੀਡੀਓ ਨੂੰ 3 ਬਿਲੀਅਨ ਵਾਰ ਦੇਖਿਆ ਗਿਆ ਸੀ। ਉਸ ਨੇ ਕਈ ਅਵਾਰਡ ਵੀ ਆਪਣੇ ਨਾਂ ਕੀਤੇ ਹਨ। ਭੁਵਨ ਬਾਮ YouTube ਤੇ ਵੀਡੀਓ ਬਣਾਉਣ ਤੋਂ ਪਹਿਲਾਂ ਰੈਸਟੋਰੈਂਟਾਂ ਦੇ ਵਿੱਚ ਗਾਣਾ ਗਾਉਂਦਾ ਸੀਗਾ। ਉਸ ਦੇ ਨਾਲ ਹੀ ਭੁਵਨ ਫੇਸਬੁੱਕ ਤੇ ਫਨੀ ਵੀਡੀਓਜ਼ ਵੀ ਬਣਾਉਂਦਾ ਹੁੰਦਾ ਸੀ। ਇੱਕ ਵਾਰ ਭੁਵਨ ਨੇ ਇੱਕ ਪੱਤਰਕਾਰ ਦਾ ਮਜ਼ਾਕ ਉਡਾਇਆ, ਜਿਸ ਨੇ ਇੱਕ ਔਰਤ ਨੂੰ ਕਸ਼ਮੀਰ ਵਿੱਚ ਹੜ੍ਹਾਂ ਕਾਰਨ ਆਪਣੇ ਪੁੱਤਰ ਦੀ ਮੌਤ ਬਾਰੇ ਸਵਾਲ ਕੀਤਾ ਸੀ। ਇਹ ਵੀਡੀਓ ਪਾਕਿਸਤਾਨ ਦੇ ਵਿੱਚ ਵਾਇਰਲ ਹੋ ਗਿਆ। ਇਸ ਤੋਂ ਬਾਅਦ ਉਸ ਦੇ ਦੋਸਤਾਂ ਨੇ ਕਿਹਾ ਕਿ ਉਸ ਨੂੰ ਗਾਉਣ ਦੀ ਬਜਾਏ YouTube ਤੇ ਮਜ਼ਾਕੀਆ ਵੀਡੀਓ ਬਣਾਉਣੀਆਂ ਚਾਹੀਦੀਆਂ ਹਨ। ਇਸ ਤੋਂ ਉਹ ਪੈਸਾ ਵੀ ਕਮਾ ਸਕਦਾ ਹੈ। ਇਸੇ ਲਈ ਭੁਵਨ ਨੇ 2015 ਵਿੱਚ YouTube ਤੇ ਬੀਬੀ ਕੀ ਵਾਈਨਸ ਦੀ ਸ਼ੁਰੂਆਤ ਕੀਤੀ। ਬੀਬੀ ਕੀ ਵਾਈਨਸ ਨੇ ਭੁਵਨ ਨੂੰ ਘਰ ਘਰ ਵਿੱਚ ਮਸ਼ਹੂਰ ਕਰ ਦਿੱਤਾ। ਬੀਬੀ ਕੀ ਵਾਈਨਸ ਇੱਕ ਭੁਵਨ ਆਪਣੇ ਪਰਿਵਾਰਕ ਮੈਂਬਰਾਂ ਅਤੇ ਦੋਸਤਾਂ ਦੇ ਕਿਰਦਾਰਾਂ ਤੇ ਵੀਡੀਓ ਬਣਾਉਂਦਾ ਸੀ। ਭੁਵਨ ਬਾਮ ਆਪਣੇ ਪਰਿਵਾਰ ਦੇ ਬਹੁਤ ਕਰੀਬ ਸਨ। ਉਸ ਦੀ ਮਾਤਾ ਅਤੇ ਉਸ ਦੇ ਪਿਤਾ ਨੇ ਭੁਵਨ ਦਾ ਸਮਰਥਨ ਕੀਤਾ ਅਤੇ ਉਸ ਨੂੰ ਪ੍ਰੇਰਿਤ ਕੀਤਾ, ਪਰ ਬਦਕਿਸਮਤੀ ਨਾਲ ਭੁਵਨ ਨੇ ਮਈ 2021 ਵਿੱਚ ਕੋਵਿਡ-19 ਕਾਰਨ ਆਪਣੇ ਮਾਤਾ-ਪਿਤਾ ਨੂੰ ਗਵਾ ਲਿਆ। ਉਸ ਦਾ ਇੱਕ ਭਰਾ ਹੈ ਜਿਸ ਦਾ ਨਾਮ ਅਮਨ ਹੈ। ਭੁਵਨ ਬਾਮ ਨੇ ਆਪਣੇ ਕੰਮ ਲਈ Viral King of the Year 2021, Most Popular Social Media Star ਵਰਗੇ ਖਿਤਾਬ ਜਿੱਤੇ ਹਨ। ਇਸ ਤੋਂ ਇਲਾਵਾ ਉਹ ਦਿਵਿਆ ਦੱਤਾ ਨਾਲ ਸ਼ਾਰਟ ਫਿਲਮ ਪਲੱਸ ਮਾਈਨਸ ਲਈ ਫਿਲਮਫੇਅਰ ਅਵਾਰਡ ਵੀ ਜਿੱਤ ਚੁੱਕਾ ਹੈ। ਉਹਨਾਂ ਦੀ ਵੈਬ ਸੀਰੀਜ਼ ਤਾਜ਼ਾ ਖਬਰ ਵੀ ਕਾਫੀ ਟ੍ਰੈਂਡ ਕਰ ਚੁੱਕੀ ਹੈ। ਭੁਵਨ ਬਾਮ ਦੀ ਕੁੱਲ ਨੈਟਵਰਥ 122 ਕਰੋੜ ਰੁਪਏ ਹੈ।